ਤੂੰ ਨਾ ਜਾਣੇ ਮੇਰੇ ਜਜ਼ਬਾਤਾਂ ਨੂੰ, Yaara Ve.
Yaara Ve.
ਦੋਸਤੋ, ਇਸ ਛੋਟੀ ਭੈਣ ਦਾ ਨਾਮ nazdeep sahota ਹੈ ਅਤੇ ਇਹ ਆਪਣੀ ਗਾਇਕੀ ਅਤੇ ਹੁਨਰ ਦੇ ਜ਼ੋਰ ਤੇ ਬਾਲੀਵੁੱਡ ਵਿੱਚ ਛਾ ਚੁੱਕੀ ਹੈ ਅਤੇ ਇਸ ਨੂੰ singga, Khan Saab ਅਤੇ ਹੋਰ ਮਸ਼ਹੂਰ ਗਾਇਕਾਂ ਵੱਲੋਂ ਗਾਣੇ ਦੀ ਆਫਰ ਵੀ ਆ ਚੁੱਕੀ ਹੈ। ਦੋਸਤੋ, ਆਓ ਪਹਿਲਾਂ ਇਸ ਦੀ ਵਾਇਰਲ ਵੀਡੀਓ ਵੱਲ ਨਿਗਾਹ ਮਾਰੀਏ।
ਹੋ ਲੋਬੀ ਵਿੱਚ ਬੈਠ ਕੇ ਸੁਪਨੇ ਸਜਾ ਲਏ ਮੈਂ, ਫੋਟੋਆਂ ਹੀ ਰਹਿੰਦੀਆਂ ਫਰੇਮ ਵੀ ਬਣਾ ਲਏ ਮੈਂ।
ਹੋ ਲੋਬੀ ਵਿੱਚ ਬੈਠ ਕੇ ਸੁਪਨੇ ਸਜਾ ਲਏ ਮੈਂ, ਫੋਟੋਆਂ ਹੀ ਰਹਿੰਦੀਆਂ ਫਰੇਮ ਵੀ ਬਣਾ ਲਏ।
ਜ਼ਿੰਦਗੀ ਹੈ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਹੋ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ।
ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ।
ਦੋਸਤੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ singga ਨੇ ਆਪਣੇ ਇੰਸਟਾ ਅਕਾਊਂਟ ਤੇ ਸਟੋਰੀ ਪਾ ਕੇ ਕਿਹਾ ਕਿ ਇਸ ਛੋਟੀ ਸਿਸਟਰ ਦਾ ਪਤਾ ਕਰਕੇ ਦੱਸੋ, ਕਿਉਂਕਿ ਮੈਂ ਇਸ ਦੇ ਨਾਲ ਗਾਣਾ ਕਰਨਾ ਚਾਹੁੰਦਾ ਹਾਂ। ਪਰ singga ਨੂੰ ਪਤਾ ਲੱਗਣ ਤੋਂ ਪਹਿਲਾਂ Khan Saab ਨੇ ਇਸ ਕੁੜੀ ਦਾ ਪਤਾ ਕਰਵਾ ਲਿਆ ਅਤੇ nazdeep sahota ਦਾ ਗਾਣਾ ਰਿਕਾਰਡ ਵੀ ਕਰਾ ਦਿੱਤਾ ਹੈ, ਜਿਸ ਦਾ ਨਾਮ ਹੈ Yaara Ve. ਆਓ ਸੁਣੀਏ ਉਸ ਗਾਣੇ ਨੂੰ।
ਚਲੋ ਜੀ,
Yaara Ve, Yaara Ve.
ਦੂਰ ਸ਼ੁਰੂ ਤੋਂ, ਸ਼ੁਰੂ ਤੋਂ, ਸ਼ੁਰੂ ਤੋਂ।
ਦੂਰ ਹੋਇਆ, ਦੂਰ ਹੋਇਆ, ਦੂਰ ਹੋਇਆ,
ਹਾਂ, ਛੱਡ ਕੇ ਮੈਨੂੰ ਦੂਰ ਹੋਇਆ, ਤੇਰੇ ਬਿਨ ਮੇਰਾ ਜੀ ਲੱਗਣਾ ਨਹੀਂ। ਹਾੜਾ
ਯਾਦ ਕਰਾਂ ਮੈਂ ਲਾਰੇ,
ਤੂੰ ਜੋ ਮੈਨੂੰ ਲਾਏ ਸਾਰੇ, ਤੇਰੇ ਬਿਨ ਪਲ ਵੀ ਲੱਗਦਾ ਨਹੀਂ। Yaara Ve, Yaara Ve, ਬੜੀ ਲੋੜ ਤੇਰੀ ਮੈਨੂੰ, ਤੂੰ ਨਾ ਜਾਣੇ ਮੇਰੇ ਜਜ਼ਬਾਤਾਂ ਨੂੰ। Yaara Ve,
Yaara Ve,
ਬੜੇ ਉੱਤੋਂ ਜਾਣ ਵਾਲਾ, ਮੈਂ ਕੱਲਿਆਂ ਕੱਟਦੀ ਰੋ ਰੋ ਰਾਤਾਂ ਨੂੰ।
ਸੋ ਦੋਸਤੋ, ਤੁਹਾਨੂੰ nazdeep sahota ਦੀ ਆਵਾਜ਼ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਜ ਦਾ ਸਵਾਲ ਇਹ ਹੈ ਕਿ ਇਸ ਸਿੰਗਰ ਦਾ ਨਾਮ ਦੱਸੋ। ਸੋ ਦੋਸਤੋ, ਅੱਜ ਦੇ ਲਈ ਇੰਨਾ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।